ਅੱਜ ਈਦ ਉਲ ਅਜ਼ਹਾ ਦਾ ਦਿਨ ਹੈ, ਜਿਹਨੂੰ ਆਪਾਂ ਕੁਰਬਾਨੀ ਦੀ ਈਦ ਕਹਿੰਦੇ ਹਾਂ। ਔਰ ਈਦ ਦੀ ਨਮਾਜ਼ ਤੋਂ ਬਾਅਦ ਲੁਧਿਆਣਾ ਦੀ ਜਿਹੜੀ ਇਤਿਹਾਸਕ ਜਾਮਾ ਮਸਜਿਦ ਹੈ, ਇੱਥੇ ਤੁਸੀਂ ਪੰਜਾਬ ਦਾ ਗੁਲਦਸਤਾ ਜਿਹੜਾ ਉਹ ਦੇਖ ਸਕਦੇ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੰਗ ਆਜ਼ਾਦੀ ਦੇ ਸਮੇਂ ਵੀ ਲੁਧਿਆਣਾ ਤੋਂ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ, ਜਿਹੜੇ ਭਾਰਤ ਦੀ ਜੰਗ ਆਜ਼ਾਦੀ ਦੇ ਚੋਟੀ ਦੇ ਸੁਤੰਤਰਤਾ ਸੈਨਾਨੀ ਸੀਗੇ, ਉਹਨਾਂ ਨੇ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ ਨਾਲ, ਲਾਲਾ ਲਾਜਪਤ ਰਾਏ ਪੰਜਾਬ ਕੇਸਰੀ ਦੇ ਨਾਲ, ਨਾਮਧਾਰੀ ਗੁਰੂ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਨਾਲ ਤੇ ਇੱਦਾਂ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੂਰੇ ਪਰਿਵਾਰ ਨਾਲ, ਸਰਦਾਰ ਕੁਲਤਾਰ ਸਿੰਘ ਹੋਣਾਂ ਨਾਲ, ਕਿਸ਼ਨ ਸਿੰਘ ਜੀ ਹੋਣਾਂ ਦੇ ਨਾਲ ਔਰ ਉਹਨਾਂ ਉਸ ਸਮੇਂ ਦੇ ਸਾਰੇ ਹਿੰਦੂ ਸਿੱਖ ਪਰਿਵਾਰਾਂ ਨੂੰ ਨਾਲ ਲੈ ਕੇ ਅੰਗਰੇਜ਼ ਦੇ ਖਿਲਾਫ ਲੜਾਈ ਵੀ ਲੜੀ ਔਰ ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਵੀ ਜਿਹੜਾ ਉਸ ਸਮੇਂ ਵੀ ਇੱਥੋਂ ਜਿਹੜਾ ਉਹ ਦਿੱਤਾ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਹਰੇਕ ਈਦ ਦੇ ਮੌਕੇ 'ਤੇ, ਔਰ ਸਿਰਫ ਈਦ ਹੀ ਨਹੀਂ, ਜਦ ਵੀ ਕੋਈ ਤਿਉਹਾਰ ਕਿਸੇ ਵੀ ਧਰਮ ਦਾ ਹੁੰਦਾ, ਅਸੀਂ ਸਾਰੇ ਪੰਜਾਬੀ ਜਿੰਨੇ ਹਾਂ ਉਹ ਇੱਕ ਦੂਸਰੇ ਦੇ ਨਾਲ ਗਲਵੱਕੜੀ ਵੀ ਪਾਉਂਦੇ ਹਾਂ, ਇੱਕ ਦੂਸਰੇ ਨਾਲ ਮੁਹੱਬਤਾਂ ਦਾ ਇਜ਼ਹਾਰ ਵੀ ਕਰਦੇ ਹਾਂ। ਤੇ ਜਿੱਥੇ ਪੂਰੇ ਭਾਰਤ 'ਚ ਕਈ ਵਾਰੀ ਅਲੱਗ-ਅਲੱਗ ਥਾਵਾਂ ਤੋਂ ਅਗਰ ਕਿਤੇ ਨਫ਼ਰਤ ਦੀ ਹਵਾ ਚੱਲਦੀ ਹੈ ਤੇ ਪੰਜਾਬ ਤੋਂ ਠੰਡੇ ਝੋਂਕੇ ਹਵਾ ਦੇ ਪੂਰੇ ਦੇਸ਼ ਲਈ ਜਾਂਦੇ। ਅੱਜ ਵੀ ਇਹ ਜ਼ਿੰਦਾ ਮਿਸਾਲ ਹੈ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ। ਇਸ ਵੇਲੇ ਸਾਡੇ ਨਾਲ ਜਸਦੇਵ ਸੇਖੋਂ ਜੀ ਮੌਜੂਦ ਨੇ, ਗੁਰਸਾਹਿਬ ਸਿੰਘ ਜੀ ਮੌਜੂਦ ਨੇ ਔਰ ਸਰਦਾਰ ਪਰਮਪਾਲ ਸਿੰਘ ਸੱਭਰਵਾਲ, ਟੀਮ 1699 ਖਾਲਸਾ ਤੋਂ ਇਹ ਸਾਰੇ ਸਾਥੀ ਜਿਹੜੇ ਇਹਨਾਂ ਦੇ ਨਾਲ ਮੌਜੂਦ ਨੇ। ਦੁਰਗਾ ਮਾਤਾ ਮੰਦਿਰ ਤੋਂ ਵਰਿੰਦਰ ਮਿੱਤਲ ਜੀ ਬੈਠੇ ਨੇ, ਕੰਵਰ ਰੰਜਨ ਜੀ ਵੀ ਸਾਡੇ ਨਾਲ ਮੌਜੂਦ ਨੇ। ਇਸੇ ਤਰ੍ਹਾਂ ਅਲੱਗ-ਅਲੱਗ ਧਰਮਾਂ ਤੋਂ, ਅਲੱਗ-ਅਲੱਗ ਸੁਸਾਇਟੀਆਂ ਤੋਂ ਸੰਬੰਧ ਰੱਖਣ ਵਾਲੇ ਲੋਕ ਜਿਹੜੇ ਨੇ, ਅੱਜ ਈਦ ਦੇ ਮੌਕੇ 'ਤੇ ਲੁਧਿਆਣਾ ਜਾਮਾ ਮਸਜਿਦ ਦੇ ਵਿੱਚ ਆਏ ਨੇ। ਮੈਂ ਇਹ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਈਦ ਉਲ ਅਜ਼ਹਾ ਜਿਹੜੀ ਹੈ, ਜਿਹਨੂੰ ਆਪਾਂ ਕੁਰਬਾਨੀ ਦੀ ਈਦ ਕਹਿੰਦੇ ਹਾਂ, ਆਮ ਪੰਜਾਬੀ 'ਚ ਬੱਕਰਾ ਈਦ ਕਹਿ ਦਿੰਦੇ, ਜਿਹੜੀ ਕੁਰਬਾਨੀ ਦੀ ਈਦ ਹੈ, ਕੁਰਬਾਨੀ ਹਜ਼ਰਤ ਇਬਰਾਹੀਮ ਦੀ ਸੁੰਨਤ ਹੈ। ਉਹ ਸੁੰਨਤ ਇਸ ਲਈ ਤਾਂ ਕਿ ਅਸੀਂ ਇਸ ਗੱਲ ਨੂੰ ਯਾਦ ਰੱਖੀਏ ਕਿ ਕੁਰਬਾਨੀ ਦੇਣੀ ਹੈ। ਜਾਨਵਰ ਦੀ ਕੁਰਬਾਨੀ ਤਾਂ ਸਿਰਫ ਉਹ ਲੋਕ ਦੇ ਰਹੇ ਜਿਨ੍ਹਾਂ ਕੋਲ ਪੈਸੇ ਹੈ, ਦੌਲਤ ਹੈ, ਲੇਕਿਨ ਇਹ ਇਸ ਲਈ ਈਦ ਬਣਾਈ ਗਈ ਤਾਂ ਕਿ ਤੁਸੀਂ ਇਸ ਗੱਲ ਨੂੰ ਯਾਦ ਰੱਖੋ ਕਿ ਕੁਰਬਾਨੀ ਦੇਣੀ। ਭਾਰਤ ਦੀ ਜੰਗ ਆਜ਼ਾਦੀ 'ਚ ਮੁਸਲਮਾਨਾਂ ਦੀ ਕੁਰਬਾਨੀਆਂ ਇਹਦੇ ਤੋਂ ਹੀ ਪ੍ਰੇਰਿਤ ਹੈ। ਉੱਦਾਂ ਵੀ ਸਾਰੇ ਲੋਕਾਂ ਨੂੰ ਹਜ਼ਰਤ ਮੁਹੰਮਦ ਸਾਹਿਬ ਦਾ ਸੁਨੇਹਾ ਇਸ ਈਦ ਦੇ ਮੌਕੇ 'ਤੇ ਕਿ ਤੁਸੀਂ ਆਪ ਵੀ ਕੁਰਬਾਨੀ ਦਿਓ, ਮਤਲਬ ਸੈਕਰੀਫਾਈ ਕਰੋ। ਕੁਰਬਾਨੀ ਦਾ ਸਿਰਫ ਮਤਲਬ ਇਹ ਤਾਂ ਨਹੀਂ ਖੂਨ ਬਹਾਣਾ। ਕੁਰਬਾਨੀ ਆਪਣੇ ਗੰਦੇ ਵਿਚਾਰਾਂ ਦੀ ਦਿਓ, ਕੁਰਬਾਨੀ ਆਪਣੀ ਝੂਠੀ ਅਣਖ ਦੀ ਦਿਓ, ਕੁਰਬਾਨੀ ਆਪਣੀ ਮੈਂ ਮੈਂ ਕਰਨ ਦੀ ਦਿਓ, ਕੁਰਬਾਨੀ ਆਪਣੀ ਗੰਦੀ ਨਿਗਾਹ ਦੀ ਦਿਓ, ਕੁਰਬਾਨੀ ਨਫ਼ਰਤ ਨੂੰ ਖਤਮ ਕਰਕੇ ਮੁਹੱਬਤ ਨੂੰ ਆਮ ਕਰਨ ਦੀ ਦਿਓ, ਕੁਰਬਾਨੀ ਮਾਂ-ਬਾਪ ਦਾ ਕਹਿਣਾ ਮੰਨਣ ਦੀ ਦਿਓ, ਕੁਰਬਾਨੀ ਬੀਵੀ ਬੱਚਿਆਂ ਦੇ ਦੋਸਤ ਬਣਨ ਦੀ ਦਿਓ, ਕੁਰਬਾਨੀ ਆਪਣੇ ਪੜੋਸੀ ਨਾਲ ਵੰਡ ਕੇ ਖਾਣ ਦੀ ਦਿਓ। ਤੇ ਮੈਂ ਸਮਝਦਾ ਅੱਜ ਈਦ ਦੇ ਕੁਰਬਾਨੀ ਦੇ ਮੌਕੇ ਤੇ ਜਿੱਥੇ ਪੂਰੀ ਦੁਨੀਆ 'ਚ ਮੁਸਲਮਾਨ ਕੁਰਬਾਨੀ ਕਰ ਰਹੇ ਔਰ ਕੁਰਬਾਨੀ ਦੇ ਜਜ਼ਬੇ ਦਾ ਇਜ਼ਹਾਰ ਕਰ ਰਹੇ, ਉੱਥੇ ਪੰਜਾਬ ਦਾ ਜਿਹੜਾ ਭਾਈਚਾਰਾ, ਖਾਸ ਕਰ ਜਿੰਨੇ ਲੁਧਿਆਣਵੀ ਨੇ, ਉਹ ਸਰਵ ਧਰਮਾਂ ਦੇ ਲੋਕ ਆਪਣੇ ਆਪਣੇ ਪਾਸੋਂ ਇਹ ਜਿਹੜਾ ਕੁਰਬਾਨੀ ਦਾ ਜਜ਼ਬਾ ਪੇਸ਼ ਕਰ ਰਹੇ, ਇਹ ਵੀ ਲਾ ਮਿਸਾਲ ਹੈ ਔਰ ਅਸੀਂ ਇਸ ਜਜ਼ਬੇ ਨੂੰ ਜਿਹੜਾ ਸਲਾਮ ਪੇਸ਼ ਕਰਦੇ ਹਾਂ।
ਭਾਈਚਾਰਕ ਸਾਂਝ ਲਈ ਕੋਈ ਮੈਸੇਜ ਦੇਣਾ ਚਾਹੁੰਦੇ?
ਭਾਈਚਾਰਕ ਸਾਂਝ ਇਹ ਤੋਂ ਵਧੀਆ ਹੋਰ ਕੀ ਹੋ ਸਕਦੀ ਹੈ ਜੀ? ਆ ਮਸਜਿਦ ਦੇ ਵਿੱਚ ਸਾਰੇ ਸਾਡੇ ਸਿੱਖ ਪੰਥ ਦੇ ਵੀ ਲੋਕ ਮੌਜੂਦ ਨੇ, ਦੁਰਗਾ ਮਾਤਾ ਮੰਦਿਰ ਤੋਂ ਵੀ ਸਾਥੀ ਸਾਡੇ ਮੌਜੂਦ ਨੇ, ਅਲੱਗ-ਅਲੱਗ ਧਰਮਾਂ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਕੇ ਬੈਠੇ ਨੇ। ਇਹ ਜਿਹੜੀ ਮੈਂ ਸਮਝਦਾ ਕਿ ਗਰਾਸ ਰੂਟ ਤੇ ਭਾਈਚਾਰਕ ਸਾਂਝ ਪੰਜਾਬੀਆਂ ਦੇ ਵਿੱਚ ਹੈ, ਇਹਦੀ ਜ਼ਰੂਰਤ ਪੂਰੇ ਭਾਰਤ ਨੂੰ ਹੈ ਔਰ ਹਮੇਸ਼ਾ ਤੋਂ ਹੈ, ਹਮੇਸ਼ਾ ਰਹੇਗੀ। ਅਸੀਂ ਜਿਹੜਾ ਸਾਡਾ ਦੇਸ਼ ਹੈ, ਉਹਦੀ ਸਭ ਤੋਂ ਵੱਡੀ ਗੱਲ ਹੀ ਇਹੀ ਹੈ ਕਿ ਅਨੇਕਤਾ ਦੇ ਵਿੱਚ ਏਕਤਾ ਹੈ, ਤੇ ਇਸ ਗੱਲ ਨੂੰ ਹਮੇਸ਼ਾ ਜਿਹੜਾ ਉਹ ਯਾਦ ਰੱਖਣਾ ਚਾਹੀਦਾ।
ਅੱਜ ਜਿਹੜਾ ਇਹ Bakrid ਈਦ ਦਾ ਪਵਿੱਤਰ ਦਿਹਾੜਾ, ਉਹਦੇ ਤੇ ਅਸੀਂ ਅੱਜ ਜਾਮਾ ਮਸਜਿਦ ਆਏ ਹਾਂ। ਇੱਕ ਦੂਜੇ ਨੂੰ ਭਾਈਚਾਰਕ ਸਾਂਝ ਦਾ ਸੰਦੇਸ਼ ਦੇਣ ਲਈ, ਲੋਕਾਂ ਨੂੰ ਇੱਕ ਦੂਜੇ ਨਾਲ ਪਿਆਰ ਵੰਡਣ ਲਈ ਆਏ ਹਾਂ। ਔਰ ਜਿੱਦਾਂ ਉਸਮਾਨ ਜੀ ਨੇ ਕਿਹਾ ਕਿ ਇਸ ਈਦ ਦਾ ਮਤਲਬ ਇਹ ਕੁਰਬਾਨੀ ਦੀ ਈਦ ਆ, ਤੇ ਇਕੱਲਾ ਜਾਨਵਰ ਦੀ ਕੁਰਬਾਨੀ ਦੇਣਾ ਨਹੀਂ। ਇਹਨਾਂ ਨੇ ਜੋ ਵਿਚਾਰ ਦਿੱਤੇ ਆ ਕਿ ਸਾਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਚੋਂ ਜਿਹੜਾ ਇੱਕ ਦੂਜੇ ਨਾਲ ਨਫ਼ਰਤ ਆ, ਉਹਦੀ ਕੁਰਬਾਨੀ ਦੇਣੀ ਚਾਹੀਦੀ ਆ ਤੇ ਪਿਆਰ ਵਧਾਉਣਾ ਚਾਹੀਦਾ। ਇਹੀ ਸਮਾਜ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ। ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਵੱਧ ਤੋਂ ਵੱਧ ਆਪਦੇ ਚੋਂ ਨਫ਼ਰਤ ਘਟਾਓ, ਪਿਆਰ ਵਧਾਓ। ਇੱਕ ਇਸ ਚੀਜ਼ ਦੀ ਕੁਰਬਾਨੀ ਦਿਓ, ਇੱਕ ਇਸ ਚੀਜ਼ ਦੀ ਕੁਰਬਾਨੀ ਦਿਓ ਜਿਹੜੀ ਮੇਰੀ ਡਿਊਟੀ ਵੀ ਆ, ਸਾਡੀ ਜ਼ਰੂਰਤ ਵੀ ਆ। ਅੱਜ ਅਸੀਂ 50 ਡਿਗਰੀ ਦੇ ਨੇੜੇ ਪਹੁੰਚਣ ਵਾਲੇ ਹੋਏ ਆ, ਠੀਕ ਆ। ਜਿਹੜਾ ਮੈਨੂੰ ਇਹ ਦੁੱਖ ਲੱਗਦਾ ਵੀ ਮੇਰੇ ਘਰ ਦੇ ਮੂਹਰੇ ਜੇ ਦਰਖਤ ਲੱਗੂ ਤਾਂ ਮੇਰਾ ਘਰ ਲੁਕ ਜੂਗਾ, ਇਹ ਸੋਚ ਦੀ ਵੀ ਕੁਰਬਾਨੀ ਦਿਓ। ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਦਰਖਤ ਜ਼ਰੂਰ ਪੰਜਾਬ ਦਾ ਲਾਓ। ਪੰਜਾਬੀਆਂ ਨੂੰ ਚਾਹੀਦਾ ਕਿ ਉਹ ਪਾਮ ਔਰ ਖਜੂਰਾਂ ਨਾਲ ਦੀ ਕੁਰਬਾਨੀ ਦੇਣ। ਪੰਜਾਬ ਦੇ ਵਿੱਚ ਖਜੂਰ ਔਰ ਪਾਮ ਸਾਡਾ ਦਰਖਤ ਨਹੀਂ ਹੈ। ਪਾਮ ਕੋਸਟ ਏਰੀਏ ਦਾ ਦਰਖਤ ਆ, ਸਮੁੰਦਰਾਂ ਦੇ ਕੰਢੇ ਦਾ ਦਰਖਤ ਆ, ਜਿੱਥੇ ਟੈਂਪਰੇਚਰ 30-35 ਡਿਗਰੀ ਰਹਿੰਦਾ ਵਾ। ਸਾਡੇ ਦਰਖਤ ਜਿਹੜੇ ਸਾਡੇ ਨੇ, ਜਿੱਦਾਂ ਹੁਣੇ ਉਸਮਾਨ ਜੀ ਨੂੰ ਅਸੀਂ ਦਿੱਤਾ ਵਾ ਸੁਖਚੈਨ ਦਾ ਬੂਟਾ ਦਿੱਤਾ, ਨਿੰਮਾਂ, ਟਾਹਲੀਆਂ, ਪਿੱਪਲ, ਇਹ ਸਾਡੇ ਦਰਖਤ ਨੇ। ਆਪਦਾ ਦਿਮਾਗ ਚੋਂ ਇਹ ਕੱਢੋ ਕਿ ਇਹ ਕੰਮ ਸਰਕਾਰ ਦੇ ਨੇ, ਇਹਦੀ ਵੀ ਕੁਰਬਾਨੀ ਦਿਓ ਵੀ ਸਰਕਾਰ ਨੇ ਤੁਹਾਡੇ ਲਈ ਕਰਨਾ ਵਾ। ਅਸੀਂ ਆਪਣੇ ਲਈ ਆਪ ਕਰੀਏ, ਭਾਈਚਾਰਕ ਸਾਂਝ ਵਧਾਈਏ, ਇੱਕ ਦੂਜੇ ਨਾਲ ਪਿਆਰ ਨਾਲ ਰਹੀਏ। ਹਰ ਧਰਮ, ਹਰ ਤਿਉਹਾਰ ਇਹੀ ਸਾਨੂੰ ਸੰਦੇਸ਼ ਦਿੰਦਾ। ਇਹੀ ਮੇਰੇ ਵੱਲੋਂ ਸਾਰਿਆਂ ਨੂੰ ਸੰਦੇਸ਼ ਆ। ਧੰਨਵਾਦ।
लाख लाख मुबारक हो। मैं आज अपने आप को खुशकिस्मत समझता हूँ कि मुझे यहाँ आने का मौका मिला। इंटरफेथ एक बहुत ही अच्छा कंसेप्ट था, उसके साथ मैं जुड़ा, आज भी उसी के कारण मैं यहाँ आया। मुझे तो बस इतनी बात ही समझ आ रही है, इंसान का इंसान से हो भाईचारा, यही पैगाम हमारा, यही पैगाम हमारा। सभी धर्म यही सिखाते हैं कि बस हम सब एक ही परमात्मा के बालक हैं, हम सब मिलजुल कर प्यार से रहें। विचार कभी अलग हो सकते हैं, लेकिन आपसी भाईचारा कभी ख़त्म ना हो। जय माता दी, जय माता दी।
ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ ਤੇ ਟੀਮ 1699। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜਾ ਹੀ ਮੁਬਾਰਕ ਮੌਕਾ ਹੈ, ਈਦ ਦਾ ਪਵਿੱਤਰ ਦਿਹਾੜਾ ਹੈ ਤੇ ਅਸੀਂ ਅੱਜ ਜਾਮਾ ਮਸਜਿਦ ਦੇ ਵਿੱਚ ਲੁਧਿਆਣਾ ਦੇ ਵਿੱਚ ਮੇਰੇ ਵੱਡੇ ਵੀਰ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ ਦੇ ਨਾਲ ਸੈਲੀਬ੍ਰੇਟ ਕਰਨ ਲਈ ਆਏ ਹਾਂ ਜੀ। ਪੰਜਾਬ ਦੀ ਧਰਤੀ ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੀ ਕਰਮ ਭੂਮੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਤੋਂ, ਬਾਬਾ ਫਰੀਦ ਜੀ ਨੇ ਇਸ ਧਰਤੀ ਤੋਂ ਇਹ ਪੰਜਾਬ ਨੂੰ ਤਰਬੀਅਤ ਦਿੱਤੀ ਹੈ। ਪੰਜਾਬ ਦੀ ਤਸੀਰ ਹੈ ਕਿ ਇੱਥੇ ਕਿਸੇ ਵੀ ਕਿਸਮ ਦੇ ਧਰਮ ਦੀ ਵੰਡੀ ਨਹੀਂ ਪਾਈ ਜਾਂਦੀ। ਭਾਵੇਂ ਕਿ ਸਦੀਆਂ ਤੋਂ ਰਾਜਨੀਤਿਕ ਲੋਕ, ਕਿਉਂਕਿ ਰਾਜਨੀਤੀ ਦਾ ਮਤਲਬ ਹੁੰਦਾ ਪਾੜੋ ਤੇ ਰਾਜ ਕਰੋ, ਲੰਬੇ ਸਮੇਂ ਤੋਂ ਰਾਜਨੀਤਿਕ ਲੋਕਾਂ ਨੇ ਇੱਥੇ ਲੋਕਾਂ ਨੂੰ ਪਾੜ ਕੇ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿਹੜੀ ਬਾਬਾ ਫਰੀਦ ਜੀ ਦੀ, ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਇੱਥੋਂ ਦੀ ਜਿਹੜੀ ਤਾਕਤ ਹੈ ਸਾਨੂੰ ਬਾਣੀ ਦੇ ਰੂਪ ਦੇ ਵਿੱਚ, ਉਹਦਾ ਤੁਸੀਂ ਦੇਖਦੇ ਹੋ ਹਰਿਮੰਦਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਦਾ ਸੁਨੇਹਾ ਦਿੰਦੀ ਹੈ। ਸੋ ਉਹ ਜਿਹੜੀ ਮੁਹੱਬਤ ਹੈ, ਉਹ ਮੁਹੱਬਤ ਇੱਥੇ ਬਰਕਰਾਰ ਹੈ। ਜਿਵੇਂ ਮੇਰੇ ਵੱਡੇ ਵੀਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਦੇ ਵੀ ਸਦੀਆਂ ਤੋਂ ਇੱਥੇ ਕੋਈ ਫਿਰਕੂ ਦੰਗੇ ਕਦੇ ਨਹੀਂ ਹੋਏ, ਭਾਵੇਂ ਪੂਰੇ ਦੇਸ਼ ਦੇ ਵਿੱਚ ਵਾਧਾ ਘਾਟਾਂ ਚੱਲਦੀਆਂ ਰਹਿੰਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਜਿੱਥੇ ਰਾਜਨੀਤਿਕ ਲੋਕ ਅੱਜ ਦੀ ਤਾਰੀਖ ਵਿੱਚ ਵੀ ਇੱਕ ਦੂਜੇ ਨਾਲ ਗੱਠਜੋੜ ਕਰ ਲੈਂਦੇ ਨੇ ਆਪਣੇ ਨਿੱਜੀ ਹਿੱਤਾਂ ਲਈ, ਸਾਨੂੰ ਮਨੁੱਖਤਾ ਦੇ ਵਾਤਾਵਰਨ ਨੂੰ ਬਚਾਉਣ ਲਈ ਘੱਟੋ ਘੱਟ ਜਿੰਨੇ ਵੀ ਧਾਰਮਿਕ ਲੋਕ ਨੇ, ਅਸੀਂ ਜਿੰਨੇ ਵੀ ਧਰਮੀ ਅਖਵਾਉਂਦੇ ਹਾਂ, ਸਾਨੂੰ ਇਹ ਮੁਹੱਬਤੀ ਸਾਂਝਾਂ ਨੂੰ ਵਧਾਉਣਾ ਪਏਗਾ। ਇਹਨਾਂ ਮੌਕਿਆਂ ਦੇ ਉੱਤੇ ਸਾਨੂੰ ਆਪਸ ਵਿੱਚ ਜਿਹੜਾ ਗਲਵੱਕੜੀ ਪਾਉਣੀ ਪਏਗੀ ਤਾਂ ਕਿ ਅਸੀਂ ਇਸ ਧਰਤੀ ਮਾਤਾ ਨੂੰ, ਆਪਣੇ ਪੰਜਾਬ ਦੀ ਧਰਤੀ ਨੂੰ ਬਚਾ ਸਕੀਏ ਤੇ ਵੱਧ ਤੋਂ ਵੱਧ ਪਿਆਰ ਵੰਡ ਸਕੀਏ। ਖਾਸ ਕਰਕੇ ਉਸ ਦੌਰ ਵਿੱਚ ਜਿੱਥੇ ਨਫ਼ਰਤ ਵੰਡਣਾ ਹੀ ਲੋਕਾਂ ਦਾ ਧੰਦਾ ਬਣ ਚੁੱਕਾ ਹੈ, ਉਸ ਵੇਲੇ ਮੁਹੱਬਤਾਂ ਵੰਡਣੀਆਂ ਬਹੁਤ ਜ਼ਰੂਰੀ ਨੇ। ਤੇ ਮੁਕੱਦਸ ਮੌਕਾ ਜਿੱਥੇ ਹਿੰਦੂ ਧਰਮ ਦੇ ਵੀਰ ਵੀ, ਸਿੱਖ ਧਰਮ ਦੇ ਵੀਰ ਵੀ ਤੇ ਇਸਲਾਮਿਕ ਭਾਈਚਾਰਾ ਸਾਰਾ ਰਲ ਕੇ ਅੱਜ ਜਾਮਾ ਮਸਜਿਦ ਦੇ ਵਿੱਚ ਈਦ ਮਨਾ ਰਿਹਾ। ਸੋ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਮੁਬਾਰਕ। ਤੇ ਇਹੀ ਸੁਨੇਹਾ ਹੈ ਸਾਡਾ ਇੱਥੋਂ ਕਿ ਪੂਰੀ ਦੁਨੀਆ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਭਾਰਤ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਪਿਆਰ ਤੇ ਮੁਹੱਬਤ ਜਿਹੜੀ ਹੈ ਉਹ ਧਾਰਮਿਕ ਲੋਕਾਂ ਦੇ ਰਾਹੀਂ, ਧਰਮ ਦੇ ਰਾਹੀਂ ਖੁਸ਼ਬੂ ਜਿਹੜੀ ਹੈ ਚੰਗੇ ਗੁਣਾਂ ਦੀ ਫੈਲਣੀ ਚਾਹੀਦੀ ਹੈ। ਇਹ ਮੁਹੱਬਤਾਂ ਕਾਇਮ ਰਹਿਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ।